ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਇੱਕ ਸੂਈ ਸਵਾਈ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਕਿਸੇ ਜ਼ਰੂਰੀ ਕੰਮ ਤੋਂ ਵੀਰ ਜੀ ਹੁਣਾਂ ਨੂੰ ਜਿਹੜਾ ਬਾਹਰ ਜਾਣਾ ਪਿਆ ਵਾ ਤੇ ਅੱਜ ਉਹ ਘਰੇ ਨਹੀਂ ਆ। ਪਹਿਲਾਂ ਘਰੇ ਸੀ ਤੇ ਹੁਣ ਅਚਾਨਕ ਹੀ ਜਾਣਾ ਪਿਆ ਵਾ ਜਿਹੜਾ ਮਜਬੂਰੀ ਕਾਰਨ। ਤੇ ਅੱਜ ਅਸੀਂ ਤੁਹਾਨੂੰ ਇਹਨਾਂ ਬਾਰੇ ਦੱਸਣਾ ਵਾ, ਚੰਗੀ ਤਰ੍ਹਾਂ ਤੁਹਾਨੂੰ ਤੋਰ ਤੋਰ ਕੇ ਦਿਖਾ ਦਾਂਗੇ। ਤੇ ਬਾਕੀ ਜੇ ਕੋਈ ਗੱਲ ਸਾਡੇ ਤੋਂ ਦੱਸਣ ਵਾਲੀ ਰਹਿ ਜਾਏ ਤਾਂ ਤੁਸੀਂ ਫੋਨ ਕਰਕੇ ਵੀਰ ਜੀ ਉਹਨਾਂ ਨੂੰ ਪੁੱਛ ਸਕਦੇ ਜੀ। ਤੇ ਐਡਰੈਸ ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ, ਉਹ ਤਕਰੀਬਨ ਇੱਥੋਂ ਕੋਈ ਅੱਧਾ ਕਿਲੋਮੀਟਰ ਇੱਕ ਕਿਲੋਮੀਟਰ ਦੂਰ ਹੀ ਆ ਬਸ, ਜਿਹੜਾ ਮੇਨ ਰੋਡ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਨੂੰ ਹਾਈਵੇ ਜਾਂਦਾ, ਜਿਹੜਾ ਖਿਲਚੀਆਂ ਦੇ ਨਾਲ ਹੀ ਜਿਹੜਾ ਵਾ, ਤੇ ਰਈਆ ਬਿਆਸ ਵੀ ਲੱਗ ਗਈ ਆ। ਤੇ ਇੱਕ ਸੂਈ ਆ ਤੇ ਇੱਕ ਗੱਭਣ ਆ। ਪਹਿਲਾਂ ਤੁਹਾਨੂੰ ਗੱਭਣ ਦਿਖਾ ਦਿੰਦੇ ਆ। ਆ ਪਹਿਲਾ ਸੂਆ ਜਿਹੜਾ ਜਰਸੀ ਨੇ ਕਹਿੰਦੇ ਕਿ ਸੂਣਾ ਵਾ,
ਮੂੰਹ ਛਿੱਗੀ ਆ।
ਤੇ ਮੂੰਹ ਜਿਹੜੀ ਛੇ ਦੰਦ, ਦੋਵੇਂ ਮੂੰਹ ਛੇ ਦੰਦ ਆ। ਥਣ ਦੇਖ ਸਕਦੇ ਜੇ, ਤਿਆਰ ਕਰੂਗੀ ਇਹ। ਖੋਲੋ ਹਾਂ ਇੱਕ ਵਾਰੀ, ਤੋਰ ਦਈਏ ਫਿਰ ਇਹਨਾਂ। ਦੁੱਧ ਪਹਿਲੇ ਸੂਏ ਜਿਹੜਾ ਕਹਿੰਦੇ ਕਿ ਕੋਈ ਬਾਰਾਂ ਕੁ ਲੀਟਰ ਦੇ ਕਰੀਬ, ਗਿਆਰਾਂ ਬਾਰਾਂ ਲੀਟਰ ਦੇ ਕਰੀਬ ਵੀਰ ਜੀ ਉਹਨਾਂ ਨੇ ਦਸ ਮੁਤਾਬਕ ਜਿਹੜਾ ਕਹਿੰਦੇ ਕਿ ਚਵਾ ਦੂਗੀ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ। ਤੇ ਦਿਨ ਜਿਹਨੇ ਹਫਤਾ ਦਸ ਦਿਨ ਜਿਹਨੇ ਲੈ ਜਾਣੇ। ਬਾਕੀ ਜਰਸੀ ਆ,
ਆ ਵੇਖੋ ਜੀ, ਬਹੁਤ ਠੰਡੀ ਧੀਰੀ ਆ, ਇੱਦਾਂ ਬਹਿ ਜਾਓ।
ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਆਹ ਵੇਖੋ ਜੀ, ਇੱਦਾਂ ਜਿੱਦਾਂ ਮਰਜ਼ੀ ਬਹਿ ਜਾਓ ਤੁਸੀਂ।
ਠੀਕ ਹੈ ਜੀ, ਅੱਜ ਲੈ ਆਓ ਜੀ। ਬਾਕੀ ਚਿਹਰੇ ਦੀ ਬੜੀ ਪਿਆਰੀ ਹੈ ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਵੀ ਚਲੋ ਠੀਕ ਆ। ਮੁੱਲ ਜਿਹੜਾ ਕਹਿੰਦੇ ਕਿ ਇਹਦਾ ਪੈਂਤੀ ਹਜ਼ਾਰ ਰੱਖਣਾ ਤੇ ਮਾਨ ਤਾਨ ਮੌਕੇ ਤੇ ਪੂਰਾ ਖੁੱਲ੍ਹਾ ਕਹਿੰਦੇ ਕਰਾਂਗੇ, ਬਸ ਕੋਈ ਫੋਨ ਲਾਵੇ ਇੱਕ ਵਾਰੀ। ਹੁਣ ਤੇ ਨਾਲੇ ਉਹ ਕਹਿੰਦੇ ਸੀ ਕਿ ਵੀਡੀਓ ਜਿਹੜਾ ਇਹ ਵੀ ਕਹਿ ਦਿਓ ਵੀ ਕੋਈ ਫੋਨ ਇੱਕ ਵਾਰੀ ਜ਼ਰੂਰ ਲਾਵੇ ਕਿ ਦੇ ਦੇਣੀ ਆ। ਹੁਣ ਹਲੇ ਦੋ ਕੁ ਦਿਨ ਜਿਹੜਾ ਆਇਆ ਵੀ ਨਹੀਂ ਜਾਣਾ, ਫਿਰ ਸਾਂਭ ਜਿਹੜੀ ਕੀਤੀ ਨਹੀਂ ਜਾਣੀ ਇਹਨਾਂ ਦੀ। ਬਾਕੀ ਜੋੜੇ ਦਾ ਤੁਹਾਨੂੰ ਮੁੱਲ ਦੱਸਾਂਗੇ, ਉਦੋਂ ਹੋਰ ਮਾਨ ਵਿੱਚੋਂ ਕਰ ਦਾਂਗੇ। ਇੱਕ ਆ ਸੂਈ ਸਵਾਈ ਆ,
ਤੇ ਮੂੰਹ ਛਿੱਗੀ ਆ, ਬਹੁਤ ਠੰਡੀ।
ਇਹ ਵੀ ਮੂੰਹੋਂ ਛਿੱਗੀ ਆ ਤੇ ਸੂਆ ਇਹਦਾ ਜਿਹੜਾ ਵਾ ਪਹਿਲਾ ਹੀ ਆ ਇਹਦਾ ਵੀ, ਦੋਵੇਂ ਜਿਹੜੀਆਂ ਪਹਿਲੇ ਸੂਏ ਹੀ ਆ। ਇੱਕ ਵਾਰੀ ਫੇਰ ਲੈ ਜਾਓ ਉਧਰ ਨੂੰ, ਤੋਰ ਦਿਓ ਚੰਗੀ ਤਰ੍ਹਾਂ, ਥੋੜਾ ਜਿਹਾ ਇੱਧਰ ਨੂੰ ਭੱਜਦੀ ਆ। ਬਾਕੀ ਕੱਦ ਕਾਠ ਇਹਦਾ ਵੀ ਚਲੋ ਚੰਗਾ ਵਾ।
ਛਿੱਗੀ ਮੂੰਹ, ਦੰਦ ਫਾੜ ਗਈ।
ਓਏ
ਇੱਧਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਆਉਂਦੀ ਹੈ।
ਕੰਮ ਤਾਂ ਕੋਈ ਲੱਗ ਜਾਂਦੀਆਂ ਨਾ ਹੁਣ ਬਹੁਤ। ਆ ਜਾ ਬੰਦਾ।
ਚਲੋ ਬੰਦ ਆ, ਕੋਈ ਗੱਲ ਨਹੀਂ, ਬੰਦ।
ਨਹੀਂ ਕੋਈ ਤੋੜ ਲੈਨੇ। ਆ ਜਾ।
ਸ਼ੱਬੂ ਦੀ ਵੀ ਆਦਤ ਥੋੜ੍ਹੀ ਜਿਹੀ ਘੱਟ ਹੈ, ਕਈ ਵਾਰੀ ਨੱਥਾਂ ਨੁੱਥਾਂ ਪਈਆਂ ਹੁੰਦੀਆਂ ਵਾ। ਆ ਜਾ ਲੈ ਆ। ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਦਸ ਲੀਟਰ ਜਿਹੜਾ ਪੱਕਾ ਤਿਆਰ ਦੱਸਦੇ ਆ।
ਦਸ ਠੰਡਾ ਮਿਲ ਕੇ ਦੋ ਟਾਈਮ ਵੀ ਭਰਾ ਚੋ ਦੇ ਆਣ ਕੇ ਚੋ ਦੇ।
ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਲੈ ਜੇ। ਤੇ ਠੰਡੀਆਂ ਸੀਲ ਦੋਵੇਂ ਹੀ ਆ ਜਿਹੜੀਆਂ। ਤੇ ਆ ਜਿਹੜਾ ਇਹਦਾ ਬੱਚਾ ਤੇ ਆ ਥਣ ਦੇਖ ਸਕਦੇ ਤੇ ਲਾਗੇ ਤੋਂ। ਤੇ ਇਹਦਾ ਵੀ ਮੁੱਲ ਜਿਹੜਾ ਕਹਿੰਦੇ ਕਿ ਮੁੱਲ ਇਹਦਾ ਜਿਹੜਾ ਵਾ ਪੈਂਤੀ ਹਜ਼ਾਰ ਆ, ਤੇ ਕੋਈ ਜੋੜਾ ਖੜੂਗਾ ਤੇ ਪੈਂਹਠ ਹਜ਼ਾਰ ਦਾ ਕਹਿੰਦੇ ਕਿ ਜੋੜਾ ਦੇ ਦਿਆਂਗੇ। ਤੇ ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਜਿਹੜਾ ਪੂਰਾ ਖੁੱਲ੍ਹਾ ਹੋਊਗਾ। ਉਹ ਕਹਿੰਦੇ ਕਿ ਬਸ ਅੱਜ ਦੇ ਦੇਣੀ ਆ ਵਾ, ਕਿਉਂਕਿ ਥੋੜ੍ਹਾ ਮਜਬੂਰੀ ਕਰਕੇ ਹੁਣ ਜਾਣਾ ਪੈ ਗਿਆ ਵਾ, ਤੇ ਦੋ ਕੁ ਦਿਨ ਹੱਲੇ ਉੱਧਰ ਨਿਕਲਣੇ ਆ। ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਖੜੇ। ਕੋਈ ਚੀਜ਼ ਸਾਡੇ ਤੋਂ ਦੱਸਣ ਵਾਲੀ ਰਹਿ ਗਈ ਹੋਵੇ ਤੇ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਜੀ, ਫੋਨ ਨੰਬਰ ਸਕਰੀਨ 'ਤੇ ਹੀ ਹੈ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।